ਬੀਤੇ ਦਿਨ ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਤੇ ਇੱਕ ਗਰੋਸਰੀ ਸਟੋਰ ਵਾਲੇ ਤੋਂ ਕੁਝ ਬਦਮਾਸ਼ਾਂ ਦੇ ਵੱਲੋਂ ਫਿਰੌਤੀ ਦੀ ਮੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਜਦ ਉਸ ਦੇ ਵੱਲੋਂ ਫਿਰੌਤੀ ਨਹੀਂ ਦਿੱਤੀ ਗਈ ਤਾਂ ਇਹਨਾਂ ਬਦਮਾਸ਼ਾਂ ਦੇ ਵੱਲੋਂ ਉਸ ਦੀ ਦੁਕਾਨ ਦੇ ਬਾਹਰ ਖੜ ਕੇ ਉਸ ਦੀ ਦੁਕਾਨ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਲਗਾਤਾਰ ਹੀ ਪੁਲਿਸ ਦੇ ਵੱਲੋਂ ਇਹਨਾਂ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਤਿੰਨ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਦੁਕਾਨਦਾਰ ਤੋਂ ਫਿਰੌਤੀ ਦੀ ਮੰਗ ਕੀਤੀ ਗਈ ਸੀ, ਪੈਸੇ ਦੀ ਮੰਗ ਕੀਤੀ ਗਈ ਸੀ ਔਰ ਜਦ ਦੁਕਾਨਦਾਰ ਦੇ ਵੱਲੋਂ ਪੈਸੇ ਨਹੀਂ ਦਿੱਤੇ ਗਏ ਤਾਂ ਉਸ ਦੀ ਦੁਕਾਨ ਦੇ ਬਾਹਰ ਆ ਕੇ ਗੋਲੀਆਂ ਚਲਾਈਆਂ ਗਈਆਂ ਸੀ। ਤਾਂ ਉਹ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ, ਜਦੋਂ ਨੌਜਵਾਨ ਦੁਕਾਨ ਦੇ ਬਾਹਰ ਆ ਕੇ ਖੜਦਾ ਹੈ ਔਰ ਦੁਕਾਨ ਦੇ ਬਾਹਰ ਹੀ ਖੜ ਕੇ ਉਸ ਦੇ ਵੱਲੋਂ ਦੁਕਾਨ ਦੇ ਉੱਤੇ ਫਾਇਰ ਕੀਤਾ ਜਾਂਦਾ ਹੈ, ਗੋਲੀ ਚਲਾਈ ਜਾਂਦੀ ਹੈ ਔਰ ਗੋਲੀ ਚਲਾ ਕੇ ਤੁਰੰਤ ਹੀ ਨੌਜਵਾਨ ਉੱਥੋਂ ਫਰਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕ ਇਕੱਠੇ ਹੁੰਦੇ ਨੇ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ, ਕਿਉਂਕਿ ਭਰੇ ਬਾਜ਼ਾਰ ਦੇ ਵਿੱਚ ਇਹਨਾਂ ਬਦਮਾਸ਼ਾਂ ਦੇ ਵੱਲੋਂ ਆ ਕੇ ਦੁਕਾਨਦਾਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਤਾਂ ਉਸ ਤੋਂ ਬਾਅਦ ਲਗਾਤਾਰ ਹੀ ਪੁਲਿਸ ਦੇ ਵੱਲੋਂ ਇਹਨਾਂ ਬਦਮਾਸ਼ਾਂ ਦੀ ਭਾਲ ਕੀਤੀ ਜਾ ਰਹੀ ਸੀ, ਥਾਂ ਥਾਂ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਔਰ ਇਹਨਾਂ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਜਦ ਪੁਲਿਸ ਇਹਨਾਂ ਬਦਮਾਸ਼ਾਂ ਨੂੰ ਨਾਲ ਲੈ ਕੇ ਹਥਿਆਰ ਦੀ ਰਿਕਵਰੀ ਕਰਨ ਦੇ ਲਈ ਇਸ ਜਗ੍ਹਾ ਤੇ ਲੈ ਕੇ ਆਈ ਜਿੱਥੇ ਇਹਨਾਂ ਬਦਮਾਸ਼ਾਂ ਦੇ ਵੱਲੋਂ ਹਥਿਆਰ ਲੁਕੋ ਕੇ ਰੱਖਿਆ ਹੋਇਆ ਸੀ, ਜਿਸ ਹਥਿਆਰ ਦੇ ਨਾਲ ਇਹਨਾਂ ਦੇ ਵੱਲੋਂ ਦੁਕਾਨ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ। ਤਾਂ ਜਦ ਪੁਲਿਸ ਵਾਪਸ ਜਾਣ ਲੱਗੀ ਤਾਂ ਇਹਨਾਂ ਦੇ ਵਿੱਚੋਂ ਇੱਕ ਨੇ ਪੁਲਿਸ ਮੁਲਾਜ਼ਮ ਤੋਂ ਉਸ ਦੀ ਬੰਦੂਕ ਖੋਹ ਲਈ ਔਰ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਪੁਲਿਸ ਦੇ ਉੱਤੇ ਵੀ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ ਕਿ ਉਹ ਉੱਥੋਂ ਭੱਜ ਸਕੇ, ਪਰ ਗਨ ਦੇ ਵਿੱਚ ਲੌਕ ਲੱਗਾ ਹੋਇਆ ਸੀ, ਜਿਸ ਕਰਕੇ ਗੋਲੀ ਨਹੀਂ ਚੱਲੀ। ਤਾਂ ਜਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ, ਪੁਲਿਸ ਦੇ ਵੱਲੋਂ ਫਾਇਰ ਕੀਤਾ ਗਿਆ ਤਾਂ ਇਹ ਨੌਜਵਾਨ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਵੇਖ ਸਕਦੇ ਹੋ, ਅੰਮ੍ਰਿਤਸਰ ਦੇ ਬਾਈਪਾਸ ਦੇ ਨਾਲ ਲੱਗਦੇ ਇਸ ਸੁੰਨਸਾਨ ਥਾਂ ਦੇ ਉੱਤੇ ਇਹਨਾਂ ਦੇ ਵੱਲੋਂ ਬੰਦੂਕ ਲੁਕੋ ਕੇ ਰੱਖੀ ਹੋਈ ਸੀ, ਜਿਸ ਬੰਦੂਕ ਦੇ ਨਾਲ ਇਹ ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਤਾਂ ਮੌਕੇ ਦੀਆਂ ਤਸਵੀਰਾਂ ਵੀ ਵੇਖ ਸਕਦੇ ਹੋ, ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਦੇ ਵੱਡੇ ਅਧਿਕਾਰੀ ਵੀ ਪਹੁੰਚੇ ਨੇ ਔਰ ਇਸ ਮਾਮਲੇ ਨੂੰ ਲੈ ਕੇ ਜਾਣਕਾਰੀ ਜਿਹੜੀ ਹੈ ਉਹ ਹਾਸਿਲ ਕਰ ਰਹੇ ਨੇ। ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਸਾਰੇ ਮਾਮਲੇ ਦੇ ਵਿੱਚ ਹਰਵਿੰਦਰ ਦੋਧੀ ਦਾ ਨਾਮ ਸਾਹਮਣੇ ਆਇਆ, ਜੋ ਕਿ ਮੁਰਾਦਪੁਰੇ ਦਾ ਰਹਿਣ ਵਾਲਾ ਔਰ ਦੁਕਾਨਦਾਰ ਵੀ ਉਸੇ ਪਿੰਡ ਦਾ ਰਹਿਣ ਵਾਲਾ ਸੀ ਔਰ ਹਰਵਿੰਦਰ ਦੋਧੀ ਦੇ ਵੱਲੋਂ ਹੀ ਸਾਰੀ ਸਾਜ਼ਿਸ਼ ਰਚੀ ਗਈ ਸੀ ਔਰ ਕੁਝ ਨੌਜਵਾਨਾਂ ਨੂੰ ਪੈਸੇ ਦਾ ਲਾਲਚ ਦਿੱਤਾ ਗਿਆ ਸੀ। ਤਾਂ ਉਹਨਾਂ ਦੇ ਵੱਲੋਂ ਪਹਿਲਾਂ ਦੁਕਾਨ ਤੇ ਜਾ ਕੇ ਰੇਕੀ ਕੀਤੀ ਗਈ, ਜਿਸ ਤੋਂ ਬਾਅਦ ਦੁਕਾਨਦਾਰ ਦੇ ਉੱਤੇ ਗੋਲੀ ਵੀ ਚਲਾਈ ਗਈ। ਤਾਂ ਜਿਸ ਦੀ ਸੀਸੀਟੀਵੀ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਸੀ, ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ। ਪਹਿਲਾ ਨੌਜਵਾਨ ਮੂੰਹ ਬੰਨ੍ਹ ਕੇ ਦੁਕਾਨ ਦੇ ਬਾਹਰ ਖੜਾ ਹੁੰਦਾ, ਜਿਸ ਤੋਂ ਬਾਅਦ ਉਸ ਦੇ ਵੱਲੋਂ ਡੱਬ 'ਚ ਰੱਖੀ ਹੀ ਬੰਦੂਕ ਕੱਢੀ ਜਾਂਦੀ ਔਰ ਬੰਦੂਕ ਕੱਢ ਕੇ ਸਿੱਧਾ ਦੁਕਾਨਦਾਰ ਦੇ ਉੱਤੇ ਫਾਇਰ ਕਰ ਦਿੱਤਾ ਔਰ ਉੱਥੋਂ ਫਰਾਰ ਹੋ ਜਾਂਦਾ। ਤਾਂ ਜੇਕਰ ਗੱਲ ਕਰੀਏ ਹਰਵਿੰਦਰ ਦੋਧੀ ਦੀ ਤਾਂ ਹਰਵਿੰਦਰ ਦੋਧੀ ਇੱਕ ਸਿਰੇ ਦਾ ਬਦਮਾਸ਼ ਦੱਸਿਆ ਜਾ ਰਿਹਾ ਹੈ, ਜਿਸ ਦੇ ਉੱਤੇ ਅੰਮ੍ਰਿਤਸਰ ਤੇ ਬਟਾਲਾ ਦੇ ਵਿੱਚ ਕਈ ਪਰਚੇ ਦਰਜ ਨੇ ਤਾਂ ਕਈ ਵਾਰਦਾਤਾਂ ਦੇ ਵਿੱਚ ਹਰਵਿੰਦਰ ਦੋਧੀ ਦਾ ਨਾਮ ਸਾਹਮਣੇ ਆਇਆ। ਤਾਂ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਔਰ ਇਹਨਾਂ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਜਿਨ੍ਹਾਂ ਦੇ ਵੱਲੋਂ ਫਿਰੌਤੀ ਨੂੰ ਲੈ ਕੇ ਇੱਕ ਦੁਕਾਨਦਾਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ। ਤਾਂ ਮੌਕੇ ਦੇ ਉੱਤੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਪਹੁੰਚੇ ਨੇ। ਤਾਂ ਉਹਨਾਂ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇਸ ਕੇਸ ਦੇ ਵਿੱਚ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਤੇ ਇੱਕ ਗਰੋਸਰੀ ਸਟੋਰ ਵਾਲੇ ਨੂੰ ਐਕਸਟੋਰਸ਼ਨ ਕਾਲ ਕਰ ਰਿਹਾ ਸੀ ਹਰਵਿੰਦਰ ਦੋਧੀ, ਮੁਰਾਦਪੁਰੇ ਪਿੰਡ ਦਾ ਰਹਿਣ ਵਾਲਾ ਉਹ, ਅੰਮ੍ਰਿਤਸਰ ਰੂਰਲ ਦਾ।
ਉਹ ਉਹਨੂੰ ਥ੍ਰੈਟ ਕਰ ਰਿਹਾ ਸੀ ਬਾਰ-ਬਾਰ, ਔਰ ਜਦੋਂ ਉਹਨੇ ਫੋਨ ਵਗੈਰਾ ਨਹੀਂ ਚੁੱਕੇ ਤਾਂ ਉਹਨੂੰ ਮੈਸੇਜ, ਵੌਇਸ ਮੈਸੇਜ ਵਗੈਰਾ ਭੇਜੇ, ਬਟ ਜਿਹੜਾ ਮਦਈ ਹੈ ਉਹ ਕਿਸੇ ਕਾਰਨਾਂ ਕਰਕੇ ਪੁਲਿਸ ਨੂੰ ਸਾਰੀ ਗੱਲ ਦੱਸ ਨਹੀਂ ਸੀ ਰਿਹਾ, ਉਹਨੇ ਨਹੀਂ ਦੱਸੀ, ਪਰ ਸਾਡੇ ਧਿਆਨ 'ਚ ਆਈ ਗੱਲ ਔਰ ਅਸੀਂ ਉਹਦੀ ਟ੍ਰੇਲ ਫੋਲੋ ਕੀਤੀ। ਜਦੋਂ ਉਹਨੇ ਨਹੀਂ ਕੀਤੀ, ਅ, ਕੋਈ ਅੱਗਿਓਂ ਉਹਨੂੰ ਰਿਐਕਟ ਨਹੀਂ ਕੀਤਾ ਜਾਂ ਰਿਸਪੌਂਡ ਨਹੀਂ ਕੀਤਾ, ਤਾਂ ਉਹ ਉੱਥੇ ਬਾਹਰ ਇੱਕ ਗੋਲੀਆਂ ਚਲਾਈਆਂ ਗਈਆਂ ਉਹਦੀ ਦੁਕਾਨ ਦੇ ਬਾਹਰ। ਉਸ ਤੋਂ ਹੀ ਪੁਲਿਸ ਸਾਰੀ ਅਸੀਂ ਹਰਕਤ 'ਚ ਆਏ, ਕੇਸ ਦਰਜ ਕਰਕੇ ਅਸੀਂ ਅੱਗੇ ਚੱਲੇ। ਹਾਲਾਂਕਿ ਮਦਈ ਵੱਲੋਂ ਸਾਨੂੰ ਕੋਆਪਰੇਟ ਨਹੀਂ ਕੀਤਾ ਗਿਆ ਇਸ ਕੇਸ 'ਚ ਵੀ, ਉਹ ਡਿਫਰੈਂਟ ਗੱਲ ਹੈ, ਬਟ ਪੁਲਿਸ ਪਾਰਟੀ ਨੇ ਇਹਨੂੰ ਬੜਾ ਪ੍ਰੋਫੈਸ਼ਨਲ ਤੌਰ ਤੇ ਇਨਵੈਸਟੀਗੇਟ ਕੀਤਾ ਔਰ ਸਪੈਸ਼ਲ ਟੀਮਸ ਅਸੀਂ ਲਾਈਆਂ। ਇਹ 'ਚ ਤਿੰਨ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਜਿਨ੍ਹਾਂ ਨੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ: ਨਿਰਮਲਜੋਤ, ਮਨਪ੍ਰੀਤ ਐਲੀਅਸ ਮੰਗੂ ਤੇ ਕਰਨਦੀਪ। ਇਹ ਤਿੰਨੋਂ ਮੁਰਾਦਪੁਰੇ ਦੇ ਹੀ ਰਹਿਣ ਵਾਲੇ ਆ, ਉਸੇ ਪਿੰਡ ਦੇ ਜਿੱਥੋਂ ਦਾ ਹਰਵਿੰਦਰ ਦੋਧੀ ਹੈ। ਔਰ ਇੱਕ ਕਾਰ ਡਰਾਈਵਰ ਹੈ ਨਿਰਮਲ- ਨਿਰਮਲਜੋਤ, ਮਨਪ੍ਰੀਤ ਜਿਹੜਾ ਉਹ ਕੱਪੜਿਆਂ ਦੀ ਫੈਕਟਰੀ 'ਚ ਕੰਮ ਕਰਦਾ ਹੈ ਤੇ ਕਰਨਦੀਪ ਜਿਹੜਾ ਹੈ ਉਹ ਕਾਰਪੈਂਟਰ ਦੇ ਨਾਲ, ਛੋਟਾ ਕਾਰਪੈਂਟਰ ਦਾ ਕੰਮ ਕਰਦਾ ਹੈ। ਏਜ ਨਿਰਮਲਜੋਤ ਦੀ ਬਾਈ ਸਾਲ ਦੀ ਹੈ, ਮਨਪ੍ਰੀਤ ਤੀਹ ਸਾਲ ਦਾ ਤੇ ਕਰਨਦੀਪ ਉੱਨੀ ਸਾਲ ਦਾ। ਬੇਸਿਕ ਗੱਲ ਕਿੱਥੋਂ ਸ਼ੁਰੂ ਹੁੰਦੀ ਹੈ ਕਿ ਜਿਹੜਾ ਹਰਵਿੰਦਰ ਦੋਧੀ ਹੈ, ਇਸੇ ਪਿੰਡ ਦਾ ਰਹਿਣ ਵਾਲਾ ਹੈ। ਇਹਨੂੰ ਉਹਨਾਂ ਨੇ ਲਾਲਚ ਦਿੱਤਾ ਔਰ ਇਹਨਾਂ ਨੂੰ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਵਿੱਚ ਕੁਝ ਐਪਸ ਡਾਊਨਲੋਡ ਕਰਾਈਆਂ ਨਿਰਮਲਜੋਤ ਨੂੰ। ਲਾਲਚ ਉਹੀ ਕਿ ਤੈਨੂੰ ਪੰਦਰਾਂ ਕੁ ਹਜ਼ਾਰ ਰੁਪਇਆ ਮੈਂ ਦੇ ਦੂੰਗਾ। ਇਹ ਅ, ਗਰੀਬੀ ਦੇ ਵਿੱਚ ਸੀਗਾ, ਇਹਨੇ ਕਿਹਾ ਵੀ ਮੈਂ ਕੋਈ ਨਹੀਂ ਤੇਰਾ ਕੰਮ ਕਰ ਦਿੰਦਾ। ਮੁੱਢਲੀ ਕੁਝ ਪੁੱਛਗਿੱਛ ਦੇ ਵਿੱਚ ਇਹ ਆਇਆ ਕਿ ਇਹਨੂੰ ਵੈਪਨ ਪ੍ਰੋਵਾਈਡ ਕਰਵਾਇਆ ਗਿਆ ਹਰਵਿੰਦਰ ਦੋਧੀ ਵੱਲੋਂ। ਇੱਕ ਗਿਣੀ ਮਿੱਥੀ ਜਗ੍ਹਾ ਦੇ ਉੱਤੇ ਆ ਕੇ ਦੋ ਲੜਕੇ ਜਿਹੜੇ ਆ ਇਹਨੂੰ ਡਿਲੀਵਰ ਕਰਕੇ ਗਏ ਅੰਮ੍ਰਿਤਸਰ ਰੂਰਲ ਦੇ ਏਰੀਏ 'ਚ। ਉਸ ਤੋਂ ਬਾਅਦ ਇਹਦੇ ਕੋਲ ਵੈਪਨ ਆ ਜਾਂਦਾ, ਫਿਰ ਇਹਨੇ ਰੈਕੀ ਕੀਤੀ। ਆਪਣੇ ਦੋ ਜਿਹੜੇ ਸਾਥੀ ਨੇ, ਇਹਦੇ ਦੋਸਤ ਨੇ ਪੱਕੇ ਇੱਕੋ ਪਿੰਡ ਦੇ ਜਿਹੜੇ ਮਨਪ੍ਰੀਤ ਤੇ ਕਰਨਦੀਪ, ਇਹਨਾਂ ਨੂੰ ਨਾਲ ਲੈ ਕੇ ਸ- ਰੈਕੀ ਵੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅ, ਇਹਨਾਂ ਨੇ ਆ ਕੇ ਉੱਥੇ ਗੋਲੀ ਚਲਾ ਦਿੱਤੀ ਉਹਦੇ ਕਹਿਣ ਤੇ ਦੋਧੀ ਦੇ। ਉਹਦੇ 'ਚ ਨਿਰਮਲਜੋਤ ਨੇ ਫਾਇਰ ਕੀਤਾ ਸੀ ਤੇ ਮਨਪ੍ਰੀਤ ਜਿਹੜਾ ਹੈਗਾ ਉਹ ਅ, ਮੋਟਰਸਾਈਕਲ ਤੇ ਨਾਲ ਸਵਾਰ ਸੀਗਾ। ਕਰਨਦੀਪ ਰੈਕੀ ਕਰਨ ਦੇ ਵਿੱਚ ਵੀ ਇਹਨਾਂ ਨਾਲ ਸ਼ਾਮਲ ਸੀਗਾ। ਔਰ ਕੱਲ ਜਦੋਂ ਰਾਤ ਦੇ ਟਾਈਮ ਇੱਥੇ ਐਸਐਚਓ ਸਦਰ ਤੇ ਉਹਦੀ ਪਾਰਟੀ ਇੱਥੇ ਆਏ ਵੈਪਨ ਦੀ ਰਿਕਵਰੀ ਵਾਸਤੇ, ਤਾਂ ਉੱਥੇ ਆ ਕੇ ਵੈਪਨ ਰਿਕਵਰ ਕਰਨ ਤੋਂ ਬਾਅਦ ਜਦੋਂ ਪੁਲਿਸ ਪਾਰਟੀ ਵਾਪਸ ਚੱਲਣ ਲੱਗੀ ਤਾਂ ਇਹਨੇ ਜਿਹੜਾ ਨ- ਨਿਰਮਲ ਜੋਤ ਹੈ, ਇਹਨੇ ਸਟੇਨ ਕਾਰਬਾਈਨ ਜਿਹੜੀ ਸਾਡੇ ਮੁਲਾਜ਼ਮ ਕੋਲ ਸੀਗੀ, ਉਹ ਇੱਕਦਮ ਉਹਨੂੰ ਝਪਟਾ ਮਾਰ ਕੇ ਖੋਹ ਲਈ। ਕੁਦਰਤੀ ਉਹਦੇ ਲੌਕ ਲੱਗਿਆ ਹੋਇਆ ਸੀ, ਇਹਨੇ ਕੌਕ ਕਰਕੇ ਤੇ ਉਹਦੇ ਤੋਂ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਕਿਉਂਕਿ ਲੌਕ ਲੱਗਿਆ ਹੋਇਆ ਸੀਗਾ, ਉਹ ਫਾਇਰ ਨਹੀਂ ਹੋਇਆ। ਇੰਨੀ ਦੇਰ ਨੂੰ ਜਿਹੜਾ ਏਐਸਆਈ ਨਵਤੇਜ ਸਿੰਘ ਨੇ ਇਹਨੂੰ ਵਾਰਨ ਵੀ ਕੀਤਾ ਔਰ ਉਹਨੇ ਫਾਇਰ ਕੀਤਾ ਇੱਕ ਹਵਾ 'ਚ ਵੀ ਉਹ ਆਪਣੇ ਆਪ ਨੂੰ ਸਰੈਂਡਰ ਕਰ ਦੋ, ਪਰ ਇਹ ਹਟਿਆ ਨਹੀਂ। ਇਹਨੇ ਦੁਬਾਰਾ ਕੋਸ਼ਿਸ਼ ਕੀਤੀ, ਇਹਨੂੰ ਪਤਾ ਨਹੀਂ ਲੱਗਿਆ ਕਿ ਲੌਕਡ ਹੈਗੀ ਹੈ।
ਤੇ ਉਹ ਫਾਇਰ ਕਰਕੇ ਪੁਲਿਸ ਦੇ ਉੱਤੇ ਜਾਨਲੇਵਾ ਹਮਲਾ ਕਰਨ ਦੀ, ਮਾਰ ਦੇਣ ਦੀ ਨੀਤ ਨਾਲ ਹਮਲਾ ਕਰਨ ਦਾ ਇਹਦਾ ਇਰਾਦਾ ਸੀਗਾ। ਉਹਦੇ ਇਵਜ਼ ਦੇ ਵਿੱਚ ਸੈਕੰਡ ਫਾਇਰ ਜਿਹੜਾ ਸੈਲਫ ਡਿਫੈਂਸ ਦੇ ਵਿੱਚ ਸਾਡੇ ਐਸਆਈ ਵੱਲੋਂ ਆਪਣੇ ਸਰਵਿਸ ਪਿਸਟਲ ਤੋਂ ਕੀਤਾ, ਜਿਹਦੇ ਨਾਲ ਇੰਜਰਡ ਹੋਇਆ ਔਰ ਇਹਨੂੰ ਹਸਪੀਟਲ ਦਾਖਲ ਕਰਾਇਆ ਗਿਆ। ਜੇ ਆਪਾਂ ਇਸ ਬੈਕਗ੍ਰਾਉਂਡ ਦੇਖੀਏ, ਹਰਵਿੰਦਰ ਦੋਧੀ ਪਹਿਲਾਂ ਵੀ ਬੜੇ ਮਾਮਲਿਆਂ 'ਚ ਬਟਾਲਾ ਤੇ ਸਾਡੇ ਏਰੀਏ 'ਚ ਵੀ ਇਹੋ ਜਿਹੇ ਕੇਸਿਸ ਦੇ ਵਿੱਚ ਵਾਂਟਡ ਹੈ ਔਰ ਉਹ ਉਹ ਆਪਣਾ ਜਿਹੜਾ ਗੈਂਗ ਹੈ, ਇਹਨਾਂ ਨੂੰ ਆਪਣੇ ਪਿੰਡ ਦੇ ਮੁੰਡਿਆਂ ਨੂੰ ਤਿਆਰ ਕਰਕੇ ਤੇ ਚਲਾ ਰਿਹਾ ਸੀ। ਇਹਦੇ 'ਚ ਮੈਂ ਸਾਰੇ ਨੌਜਵਾਨਾਂ ਨੂੰ ਬੜੀ ਕਲੀਅਰ ਦੱਸਣਾ ਚਾਹੁੰਦਾ ਵੀ ਇੱਕ ਰੁਪਈਆ ਵੀ ਇਹਨਾਂ ਨੂੰ ਨਹੀਂ ਮਿਲਿਆ ਔਰ ਬਹਿਕਾਵੇ 'ਚ ਆ ਕੇ, ਛੋਟੇ ਲਾਲਚ 'ਚ ਆ ਕੇ ਆਪਣੀ ਜ਼ਿੰਦਗੀ ਖਰਾਬ ਕਰਦੇ ਆ ਨੌਜਵਾਨ। ਜਿਹੜੇ ਲੋਕ ਇੱਧਰ ਉੱਧਰ ਬੈਠੇ ਆ, ਮਾੜੇ ਕ੍ਰਿਮੀਨਲ ਨੇ ਜਾਂ ਗੈਂਗਸਟਰ ਨੇ, ਉਹਨਾਂ ਦਾ ਕੁਝ ਨਹੀਂ ਜਾਂਦਾ, ਤੁਹਾਨੂੰ ਬਹਿਕਾਵੇ 'ਚ ਲੈ ਕੇ ਛੋਟਾ ਲਾਲਚ ਦਿੰਦੇ ਆ। ਔਰ ਨਿਰਮਲਜੋਤ ਹੋਣਾ ਦੀ ਸਾਰੀ ਪੁੱਛਗਿੱਛ ਕਲੀਅਰ ਆਇਆ ਕਿ ਅਸੀਂ ਉਡੀਕਦੇ ਰਹੇ, ਸਾਨੂੰ ਇੱਕ ਰੁਪਈਆ ਵੀ ਨਹੀਂ ਮਿਲਿਆ। ਸੋ ਮੈਂ ਸਾਰੀ ਇਹ ਪੁਲਿਸ ਪਾਰਟੀ ਨੂੰ ਅ, ਸ਼ਾਬਾਸ਼ ਦਿੰਦੇ ਆ ਔਰ ਬਹੁਤ ਅੱਛਾ ਇਹਨਾਂ ਨੇ ਡਿਟੈਕਸ਼ਨ ਕੀਤੀ ਹੈ ਔਰ ਸਾਰੇ ਦਾ ਸਾਰਾ ਕੇਸ ਟਰੇਸ ਹੋਇਆ, ਜਿਹਦੇ ਨਾਲ ਕਿ ਬੜਾ ਕਲੀਅਰ ਵਾਰਨਿੰਗ ਜਾਂਦੀ ਹੈ ਕ੍ਰਿਮੀਨਲਸ, ਗੈਂਗਸਟਰਸ ਨੂੰ ਕਿ ਉਹ ਜੇ ਇਹੋ ਜਿਹੇ ਹਰਕਤ ਕਰਨਗੇ ਤਾਂ ਉਹਨਾਂ ਦਾ ਪੁਲਿਸ ਦੇ ਹੱਥ ਬਹੁਤ ਲੰਬੇ ਆ, ਉਹ ਜਲਦੀ ਫੜੇ ਜਾਣਗੇ।
ਸਰ, ਕਿੰਨੀ ਮੰਗੀ ਗਈ ਜੀ ਇਹਨਾਂ ਦੇ ਵੱਲੋਂ ਫੋਨ ਕਰਕੇ ਉਹਨਾਂ ਦੇ ਕੋਲੋਂ?
ਸਰ, ਪਿਛਲੇ ਸਮੇਂ ਦੇ ਵਿੱਚ ਵੀ ਸਰ, ਜਦੋਂ ਇਹ ਕੋਆਪਰੇਟ ਨਹੀਂ ਸੀ ਕੀਤਾ, ਅ, ਜਿਹੜੇ ਉਹ ਬ- ਬ- ਜਿਹੜੀ ਫੈਮਿਲੀ ਸੀਗੀ ਜਿਹਨੂੰ ਥ੍ਰੈਟ ਆਈ ਸੀਗੀ, ਤਾਂ ਤੁਸੀਂ ਆਪ ਹੀ ਉਹ ਸੁਲਤਾਨਵਿੰਡ ਵਾਲਾ ਕੇਸ ਉਦੋਂ ਵੀ ਇਹ ਸਾਰਾ ਲੀਡ ਕੀਤਾ, ਤਾਂ ਤੁਸੀਂ ਫੈਮਿਲੀ ਨਾਲ ਗੱਲ ਕੀਤੀ ਆਪ ਸਰ, ਕਿਉਂ ਨਹੀਂ ਉਹ ਕੋਆਪਰੇਟ ਕਰਦੇ ਜੀ ਜਾਂ?
ਯਾਰ, ਲੋਕ ਆਪਣੇ ਗੱਲਾਂ ਤੋਂ ਕਈ ਵਾਰ ਡਰ ਜਾਂਦੇ ਕਿਉਂਕਿ ਇੱਕੋ ਪਿੰਡ ਦੇ ਹੈਗੇ ਆ, ਵੀਹ ਗੱਲਾਂ ਹੁੰਦੀਆਂ, ਅਗਲਾ ਕਹਿੰਦਾ ਮੈਂ ਇਸ ਕੰਮ 'ਚ ਨਹੀਂ ਪੈਂਦਾ, ਬਿਜ਼ਨਸਮੈਨ ਨਹੀਂ ਹੁੰਦਾ। ਅਸੀਂ ਕਿਸੇ ਨੂੰ ਮਜਬੂਰ ਨਹੀਂ ਕਰਦੇ।
ਜੀ
ਸਾਡਾ ਕੰਮ ਹੈ ਕਿ ਕ੍ਰਿਮੀਨਲ ਬੰਦੇ ਨੂੰ ਸਿਰ ਨਹੀਂ ਚੁੱਕਣ ਦੇਣਾ ਔਰ ਜਿਹਨੇ ਚੁੱਕਿਆ ਉਹਦੇ ਖਿ- ਉਹਨੂੰ ਅਸੀਂ ਲੀਗਲ ਤੌਰ ਤੇ ਅਰੈਸਟ ਕਰੀਏ।
ਜੀ
ਔਰ ਇਹਦੇ 'ਚ ਮੈਂ ਸਾਰੀ ਜਿਹੜੀ ਕਾਰਵਾਈ ਉਹਦੇ 'ਚ ਡੀਸੀਪੀ ਸਾਡੇ ਰਵਿੰਦਰਪਾਲ ਸਿੰਘ ਜੀ, ਏਡੀਸੀਪੀ ਸ੍ਰੀ ਵਨੇਲਾ ਜੀ, ਰਿਸ਼ਭ ਭੋਲਾ ਜੀ ਏਸੀਪੀ ਨਾਰਥ, ਕਿਰਨਦੀਪ ਸਾਡੇ ਐਸਐਚਓ ਸਦਰ ਤੇ ਉਹਦੀ ਟੀਮ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਇਹਨਾਂ ਨੂੰ ਅਸੀਂ ਵਾਜਬ ਇਨਾਮ ਸਾਰਿਆਂ ਨੂੰ ਦਿੱਤਾ ਜਾਏ।
ਠੀਕ ਹੈ ਜੀ।
ਸਰ, ਇਸ ਕੇਸ ਦਾ ਕੋਈ ਅ, ਮੋਹਾਲੀ ਵਾਲੇ ਨਾਲ ਕੋਈ ਲੈਣ ਦੇਣ ਤਾਂ ਨਹੀਂ ਹੈ? ਇੱਕ ਵਾਰੀ ਕਲੀਅਰ ਕਰ ਦਿਓ ਸਰ।
ਨਹੀਂ, ਉਹਦੇ ਨਾਲ ਕੋਈ ਤਅੱਲਕ ਨਹੀਂ ਜੀ। ਇਹ ਲੋਕਲ ਹਰਵਿੰਦਰ ਦੋਧੀ ਜਿਹੜਾ ਮੁਰਾਦਪੁਰੇ ਦਾ ਹੀ ਹੈਗਾ ਔਰ ਅ, ਕਈ ਕੇਸਾਂ 'ਚ ਮੈਂ ਤੁਹਾਨੂੰ ਦੱਸਿਆ ਬਟਾਲਾ ਤੇ ਅੰਮ੍ਰਿਤਸਰ ਰੂਰਲ ਤੇ ਸਾਡੇ ਏਰੀਏ ਦੇ ਵਿੱਚ ਵਾਰਦਾਤਾਂ 'ਚ ਵਾਂਟਡ ਹੈ।
ਸਰ, ਕਾਫੀ ਇਨਸੀਡੈਂਟ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਦੋਂ ਇਸ ਤਰ੍ਹਾਂ ਅ- ਅਪਰਾਧੀਆਂ ਨੂੰ ਲੈ ਕੇ ਆਉਂਦੇ, ਤੁਸੀਂ ਇਹ ਕੋਸ਼ਿਸ਼ ਕਰਦੇ ਨੇ, ਪਿਛਲੇ ਸਮੇਂ ਤੁਸੀਂ ਇਹਨਾਂ ਦੀ ਸ਼ਾਇਦ ਪ੍ਰੋਟੋਕੋਲ ਮਤਲਬ ਵੀਡੀਓਗ੍ਰਾਫੀ ਵੀ ਕਰਾਈ ਸੀ, ਇਹ ਵਾਪਰਨ ਨਾ ਅਜਿਹੀਆਂ ਘਟਨਾਵਾਂ ਜਿੱਦਾਂ ਇਹ ਅ, ਕ- ਜਿਸ ਤਰ੍ਹਾਂ ਇਹਨੇ ਸਟੇਨ ਗਨ ਹੀ ਲੈ ਲਈ, ਜੇ ਉਹ ਕੌਕ ਨਾ ਕਰ ਹੀ ਲੈਂਦਾ ਤਾਂ ਨੁਕਸਾਨ ਜ਼ਿਆਦਾ ਹੋਣਾ ਸੀ। ਜੇ ਇਹ ਨਾ ਅ, ਅ, ਵਾਪਰਨ ਤਾਂ ਇਸ ਲਈ ਅ, ਤੁਸੀਂ ਅਧਿਕਾਰੀਆਂ ਨੂੰ ਜਾਂ ਜਿਹੜੀ ਤੁਹਾਡੀ ਟੀਮ ਇਹਨਾਂ ਨੂੰ ਅ, ਦੱਸਦੇ ਰਹਿੰਦੇ ਹੋ ਗਾਈਡਲਾਈਨਸ?
ਦੇਖੋ, ਸਾਡੇ ਸਾਰੇ ਲੋਕ ਵੈਲ ਬਰੀਫਡ ਹੁੰਦੇ। ਕੋਈ ਵੀ ਚੀਜ਼ ਦੇਖੋ ਕੁਦਰਤੀ ਹੈ, ਉਹ ਰੂਲ ਆਊਟ ਨਹੀਂ ਕੀਤੀ ਜਾ ਸਕਦੀ, ਕਿਉਂਕਿ ਜਦੋਂ ਇੱਥੇ ਜਾਂਦੇ ਆ, ਹੋਰ ਜਾਂਦੇ ਆ, ਹਾਲਾਂਕਿ ਹੈਂਡਕਫ ਹੋਇਆ ਹੁੰਦਾ ਮੁਲਜ਼ਮ, ਪਰ ਕਈ ਵਾਰ ਹੋ ਜਾਂਦੀ ਹੈ ਅਚਾਨਕ, ਜਿਹੜੀਆਂ ਚੀਜ਼ਾਂ ਕਿ ਕੁਦਰਤੀ ਹੁੰਦੀਆਂ।
ਜੀ ਹੂੰ।
ਬਟ ਸਾਡੀ ਪੁਲਿਸ ਸਤਰਕ ਹੈ, ਉਸੇ ਸਤਰਕਤਾ ਕਰਕੇ ਹੀ ਇਹ ਸਾਰੀ ਕਾਰਵਾਈ ਇਸ ਤਰ੍ਹਾਂ ਅੰਜਾਮ ਹੋਇਆ।
Thank you sir, thank you.